ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। Shiromani Akali Dal ਦੋ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਹੈ। ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ Shiromani Akali Dal ਦੇ ਵਿੱਚ ਹਲਚਲ ਮਚੀ ਸੀ, ਉਹ ਹਲਚਲ ਰੁਕਣ ਦਾ ਨਾਮ ਨਹੀਂ ਲੈ ਰਹੀ, ਕਿਉਂਕਿ ਸਾਰੇ ਉਂਗਲੀ ਖੜੀ ਕਰ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ। ਵਿਧਾਨ ਸਭਾ ਦੀਆਂ ਚੋਣਾਂ ਹੋਣ ਭਾਵੇਂ ਹੋਣ ਲੋਕ ਸਭਾ ਦੀਆਂ, ਇਹਨਾਂ ਦੋਨਾਂ ਚੋਣਾਂ ਦੇ ਵਿੱਚ ਬੜੀ ਸ਼ਰਮਨਾਕ ਹਾਰ ਹੋਈ ਹੈ Shiromani Akali Dal ਦੀ ਅਤੇ Shiromani Akali Dal ਦੇ ਜਿਹੜਾ ਬਾਗੀ ਧੜਾ ਹੈ ਉਹ Sukhbir Badal ਨੂੰ ਜ਼ਿੰਮੇਵਾਰ ਠਹਿਰਾ ਰਿਹਾ ਹੈ। ਲੇਕਿਨ ਹੁਣ ਇਕਜੁੱਟ ਹੋਣ ਦੀ ਅਪੀਲ ਕੀਤੀ ਹੈ Shiromani Akali Dal ਦੇ ਵਿੱਚ ਜਿਹੜੇ ਬੁੱਧੀਜੀਵ ਨੇ, ਜਿਹੜੇ ਰਾਜਨੀਤਿਕ ਜਾਂ ਸਿਆਸੀ ਮਾਹਿਰ ਨੇ, ਉਹਨਾਂ ਨੇ ਕਿਹਾ ਹੈ ਕਿ ਦੋਨਾਂ ਧੜਿਆਂ ਨੂੰ ਇਕਜੁੱਟ ਹੋ ਜਾਣਾ ਚਾਹੀਦਾ ਹੈ, ਇੱਕ ਮੁੱਠ ਹੋ ਜਾਣਾ ਚਾਹੀਦਾ ਹੈ। ਜਿਹੜੇ ਮਨ ਦੇ ਵਿੱਚ ਵਲਵਲੇ ਨੇ, ਜਿਹੜੇ ਮਨ ਦੇ ਵਿੱਚ ਸਵਾਲ ਨੇ, ਉਹ ਇੱਕ ਦੂਜੇ ਨਾਲ ਸਾਂਝੇ ਕਰ ਲੈਣੇ ਚਾਹੀਦੇ ਨੇ, ਕਿਉਂਕਿ ਪੰਥਕ Shiromani Akali Dal ਹੈ। 104 ਸਾਲ ਤੋਂ ਵੱਧ ਦਾ ਇਤਿਹਾਸ ਪੁਰਾਣਾ ਹੈ। ਲੱਖਾਂ ਲੋਕਾਂ ਨੇ ਕੁਰਬਾਨੀਆਂ ਦੇ ਕੇ Shiromani Akali Dal ਦੀ ਹੋਂਦ ਨੂੰ ਬਚਾਇਆ ਹੈ। ਇਸ ਲਈ ਤੁਸੀਂ ਆਪਸ ਵਿੱਚ ਬਖੇੜੇ ਨਾ ਪਾਓ। ਜਿਹੜੇ ਬੁੱਧੀਜੀਵੀ ਨੇ ਉਹ Sukhbir Badal ਨੂੰ ਵੀ ਕਹਿ ਰਹੇ ਨੇ ਅਤੇ ਜਿਹੜੇ ਬਾਗੀ ਧੜੇ ਦੇ Shiromani Akali Dal ਦੇ ਟਕਸਾਲੀ ਆਗੂ ਨੇ ਉਹਨਾਂ ਨੂੰ ਵੀ ਕਹਿ ਰਹੇ ਨੇ। ਦੂਸਰੇ ਪਾਸੇ ਕੱਲ੍ਹ ਗੱਲ ਕਰੀਏ, ਬਾਗੀ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਹੋਵੇਗਾ, ਆਪਣੀਆਂ ਗਲਤੀਆਂ ਨੂੰ ਮੰਨਣਗੇ, ਮਾਫੀਨਾਮੇ ਦੀ ਅਪੀਲ ਕਰਨਗੇ। ਕਿਹੜੀਆਂ ਗਲਤੀਆਂ ਨੇ, ਕਿਵੇਂ ਕੀਤੀਆਂ, ਕਦੋਂ ਹੋਈਆਂ, ਇਹ ਤਾਂ ਬਾਗੀ ਧੜੇ ਨੂੰ ਪਤਾ ਹੈ ਜਾਂ ਮੌਜੂਦਾ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਪਤਾ ਹੈ। ਲੇਕਿਨ ਜਿਹੜੇ ਸਿਆਸੀ ਮਾਹਿਰ ਨੇ, ਜਿਹੜੇ ਬੁੱਧੀਜੀਵੀ ਨੇ, ਉਹ ਕਹਿ ਰਹੇ ਨੇ ਕਿ ਦੋਨਾਂ ਧੜਿਆਂ ਨੂੰ ਇਕਜੁੱਟ ਹੋ ਜਾਣਾ ਚਾਹੀਦਾ ਹੈ, ਆਪਸ ਦੇ ਵਿੱਚ ਸਹਿਮਤੀ ਬਣਾ ਲੈਣੀ ਚਾਹੀਦੀ ਹੈ ਅਤੇ ਮੰਥਨ ਕੀਤਾ ਜਾਵੇ ਕਿੱਥੇ Shiromani Akali Dal ਦੀ ਹਾਰ ਹੋਈ ਹੈ ਅਤੇ ਕਿਉਂ ਹੋਈ ਹੈ। ਜਿਹੜੇ ਮਨ ਦੇ ਵਿੱਚ ਵਲਵਲੇ ਨੇ ਜਾਂ ਮਨ ਦੇ ਵਿੱਚ ਭੜਾਸ ਹੈ, ਉਹ ਇਕੱਠੇ ਬਹਿ ਕੇ ਇੱਕ ਦੂਜੇ ਦੇ ਪ੍ਰਤੀ ਕੱਢ ਲੈਣੀ ਚਾਹੀਦੀ ਹੈ, ਇਹ ਕਹਿ ਰਹੇ ਨੇ ਬੁੱਧੀਜੀਵੀ। ਬੁੱਧੀਜੀਵੀ ਨੇ ਇੱਕ ਹੋਰ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੋਂ ਇਲਾਵਾ ਹੋਰ ਕੋਈ ਅਜਿਹਾ ਉਮੀਦਵਾਰ ਜਾਂ ਅਜਿਹਾ ਪਰਸਨ ਵੀ ਨਹੀਂ ਦਿਖ ਰਿਹਾ ਕਿ ਪਾਰਟੀ ਦੀ ਵਾਗਡੋਰ ਨੂੰ ਸੰਭਾਲ ਸਕੇ। ਇਸ ਲਈ ਜਿਹੜਾ ਪ੍ਰਧਾਨਗੀ ਹੈ Shiromani Akali Dal ਦੀ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੋਲ ਹੀ ਰਹਿਣੀ ਚਾਹੀਦੀ ਹੈ। ਬਾਕੀ ਜਿਹੜੀ ਹੈ ਬਾਗੀ ਧੜਾ ਹੈ, ਉਹਨੂੰ ਅਹੁਦਿਆਂ ਦੀ ਵੰਡ ਕਰ ਲੈਣੀ ਚਾਹੀਦੀ ਹੈ ਅਤੇ ਸਾਰਿਆਂ ਨੂੰ ਇਕਜੁੱਟ, ਇੱਕ ਮੁੱਠ ਹੋ ਕੇ ਅਤੇ ਏਕਤਾ ਦਿਖਾ ਕੇ ਪਾਰਟੀ ਦੀ ਭਲਾਈ ਲਈ ਅਤੇ ਪਾਰਟੀ ਦੀ ਹੋਂਦ ਨੂੰ ਬਚਾਉਣ ਲਈ ਅੱਗੇ ਸਰਗਰਮ ਹੋਣਾ ਚਾਹੀਦਾ ਹੈ। ਇਹ ਹੈ ਬੁੱਧੀਜੀਵਾਂ ਦਾ ਕਹਿਣਾ।
ਦੇਖੋ, ਹੁਣ ਬਾਗੀ ਧੜੇ ਦੇ ਵਿੱਚ 60 ਤੋਂ ਜ਼ਿਆਦਾ ਟਕਸਾਲੀ ਆਗੂ ਨੇ Shiromani Akali Dal ਦੇ। ਕੀ ਉਹ ਇਸ ਗੱਲ ਨੂੰ ਮੰਨਦੇ ਨੇ ਜਾਂ ਨਹੀਂ ਮੰਨਦੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਬੁੱਧੀਜੀਵ ਜਿਹੜੇ ਸਿਆਸੀ ਮਾਹਿਰ ਨੇ, ਉਹਨਾਂ ਨੇ ਕਹਿ ਦਿੱਤਾ ਹੈ ਕਿ ਦੋਨੋਂ ਧੜਿਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ ਹੈ। ਇਕੱਠੇ ਹੋ ਕੇ ਮਸਲੇ ਹੱਲ ਹੋ ਜਾਣਗੇ ਅਤੇ ਧੜਿਆਂ ਦੇ ਵਿੱਚ Shiromani Akali Dal ਨੂੰ ਵੰਡਿਆ ਨਹੀਂ ਜਾ ਸਕਦਾ। ਇਹ ਹੈ ਬੁੱਧੀਜੀਵੀਆਂ ਦਾ ਕਹਿਣਾ। ਧੰਨਵਾਦ।